ਕੱਲ ਤੋਂ ਪੰਜਾਬ ਦੇ ਵਿੱਚ ਸਿੱਖਿਆ ਦਾ ਇੱਕ ਤਿਹਾਰ ਸ਼ੁਰੂ ਹੋ ਰਿਹਾ ਜਿਸ ਦੇ ਵਿੱਚ ਪੰਜਾਬ ਦੇ ਲਗਭਗ 12000 ਸਕੂਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੁੱਲ ਸਾਡੇ 19000 ਦੇ ਆਸਪਾਸ ਸਰਕਾਰੀ ਸਕੂਲ ਜਿਨ੍ਹਾਂ ਵਿੱਚੋਂ 12000 ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਜੋ ਵੀ ਕੰਮ ਪਿਛਲੇ 3 ਸਾਲਾਂ ਚ ਹੋਏ ਨੇ ਜਿਸ ਦੇ ਤਹਿਤ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜੋ ਗਾਰੰਟੀ ਸੀ ਕਿ 31/3/2025 ਤੱਕ ਪੰਜਾਬ ਦਾ ਹਰ ਇੱਕ ਸਰਕਾਰੀ ਸਕੂਲ ਇੱਕ ਬੇਸਿਕ ਪੈਰਾਮੀਟਰ ਉਸ ਨੂੰ ਹਾਸਲ ਕਰ ਲੂਗਾ ਤੁਹਾਨੂੰ ਸਭ ਦੇ ਨਾਲ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਉਹ ਸਾਰੇ ਜਿਹੜੇ ਬੇਸਿਕ ਪੈਰਾਮੀਟਰ ਹੈ ਉਹ ਪੰਜਾਬ ਦੇ ਹਰ ਇੱਕ ਸਕੂਲ ਛਾਸਲ ਹੋ ਚੁੱਕੇ ਨੇ ਟੂਡੇ ਅੱਜ ਪੰਜਾਬ ਦਾ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਚਾਰ ਦਿਵਾਰੀ ਹੈ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਲਈ ਸਾਫ਼ ਸੁਥਰੇ ਵਾਸ਼ਰੂਮਸ ਨੇ ਪੰਜਾਬ ਦਾ ਹਰ ਇੱਕ ਸਰਕਾਰੀ ਸਕੂਲ ਵਿੱਚ ਪੀਣ ਵਾਲਾ ਪਾਣੀ ਹੈ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ ਜਦਕੀ 2022 ਤੋਂ ਪਹਿਲਾਂ ਤੇ ਇਵਨ ਜਦੋਂ ਮੈਂ ਸਿੱਖਿਆ ਮੰਤਰੀ ਬਣਿਆ ਮੈਂ ਜਾ ਕੇ ਦੇਖਿਆ ਪੰਜਾਬ ਦੇ ਵਿੱਚ ਲੱਖਾਂ ਬੱਚੇ ਜ਼ਮੀਨ ਤੇ ਬੈਠਦੇ ਸੀ ਲਗਭਗ 8000 ਸਕੂਲਾਂ ਦੀ ਚਾਰ ਦਿਵਾਰੀ ਤੱਕ ਨਹੀਂ ਸੀ ਹੁਣ ਤੁਹਾਨੂੰ ਇਸ ਮਹਿੰਮ ਚੀਜ਼ ਬਤਾ ਲੱਗ ਜਾਊਗਾ ਕਿ 1000 ਕਿਲੋਮੀਟਰ ਤੋਂ ਲੰਬੀ ਜਿਹੜੀ ਚਾਰ ਦਵਾਰੀਆਂ ਉਹ ਕੰਸਟਰਕਟ ਹੋਈਆਂ 10000 ਦੇ ਕਰੀਬ ਕਲਾਸਰੂਮਸ ਕੰਸਟਰਕਟ ਹੋਏ ਹਨ ਹਜ਼ਾਰਾਂ ਵਾਸ਼ਰੂਮਸ ਸੈਂਕੜੇ ਪਲੇਗਰਾਉਂਡ ਤੇ ਇਸ ਦੇ ਨਾਲ ਨਾਲ ਉਹ ਨਵੇਂ ਕੀਰਤੀਮਾਨ ਅਜ 17000 ਸਕੂਲਾਂ ਦੇ ਵਿੱਚ ਵਾਈਫਾਈ ਲੱਗ ਚੁੱਕਿਆ ਹੈ ਹਾਈ ਸਪੀਡ ਇੰਟਰਨੈਟ ਕਨੈਕਸ਼ਨ ਜਿਸ ਦਾ ਖਰਚਾ ਪੰਜਾਬ ਸਰਕਾਰ ਚੁੱਕ ਰਹੀ ਹੈ ਪੰਜਾਬ ਪਹਿਲਾ ਸੂਬਾ ਬਣਿਆ ਜਿੱਥੇ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡਸ ਕਿੰਨੇ ਵੀ 500 ਤੋਂ ਵੱਧ ਬੱਚਿਆਂ ਵਾਲੇ ਸੀਨੀਅਰ ਸਕੈਂਡਰੀ ਸਕੂਲਸ ਹੈ ਦੇ ਹੈ ਸਿਕਿਉਰਿਟੀ ਗਾਰਡ ਸਾਡੀ ਬੱਚਿਆਂ ਦੀ ਸੁਰੱਖਿਆ ਲਈ ਪੰਜਾਬ ਦੇ ਵਿੱਚ 750 ਤੋਂ ਵੱਧ ਸਕੂਲਾਂ ਦੇ ਵਿੱਚ ਆਪਾਂ ਬੱਸ ਸਰਵਿਸ ਸ਼ੁਰੂ ਕਰਤੀ ਹੈ ਐਂਡ ਫॉर द ਫਸਟ ਟਾਈਮ ਇੱਕ ਗਵਰਨਮੈਂਟ ਸਕੂਲਾਂ ਦਾ ਰਿਕਾਰਡ ਹੈ 189 199 ਬੱਚਿਆਂ ਨੇ ਜੇਈ ਮੀਨਸ ਦਾ ਐਗਜ਼ਾਮ ਜਿਹੜਾ ਹੈ ਉਹ ਕਲੀਅਰ ਕੀਤਾ ਹੈ ਕਦੀ ਵੀ ਸਰਕਾਰੀ ਸਕੂਲਾਂ ਵਿੱਚ ਸਮਰ ਕੈਂਪ ਤੇ ਵਿੰਟਰ ਕੈਂਪ ਨਹੀਂ ਲੱਗਦੇ ਸੀ ਅਸੀਂ ਸਮਰ ਕੈਂਪ ਤੇ ਵਿੰਟਰ ਕੈਂਪ ਲਾਇਆ ਜਿੱਥੇ ਬੱਚਿਆਂ ਨੂੰ ਅਸੀਂ ਰੈ residențial ਕੈਂਪ ਜਿਹੜੇ ਸਾਡੇ ਬ੍ਰਾਈਟ ਬੱਚੇ ਆ ਜੋ JEE NEET ਕਲਾਸ ਸ਼ੁਰੂ ਕਲੀਅਰ ਕਰਨਾ ਚਾਹੁੰਦੇ ਆ ਉਹਨਾਂ ਨੂੰ ਅਸੀਂ ਪੰਜਾਬ ਦੇ ਵਿੱਚੋਂ ਇਕੱਠੇ ਕਰਕੇ ਲੁਧਿਆਣਾ ਅੰਮ੍ਰਿਤਸਰ ਮੋਹਾਲੀ ਆਪਣੇ residențial ਸਕੂਲ 'ਚ ਇੱਕ ਇੱਕ ਮਹੀਨਾ ਰੱਖਿਆ ਤੇ ਉਹਨਾਂ ਨੂੰ ਬੈਸਟ ਕੋਚਿੰਗ ਜਿਹੜੇ ਦੇਸ਼ ਦੇ ਬੈਸਟ ਕੋਚਿੰਗ ਇੰਸਟੀਚਿਊਟਸ ਚਾਹੇ ਕੋਟਾ ਤੋਂ ਚਾਹੇ ਦਿੱਲੀ ਤੋਂ ਚਾਹੇ ਬੈਂਗਲੌਰ ਤੋਂ ਉਹਨਾਂ ਦੇ ਟਿਊਟਰਸ ਤੋਂ ਕੋਚਿੰਗ ਦਵਾਈ ਹੈ ਉਸੇ ਦਾ ਨਤੀਜਾ ਕਿ 199 ਬੱਚੇ ਤੇ ਹਜੇ ਜਿਹੜਾ ਨੈਕਸਟ ਇਗਜ਼ਾਮ ਆ ਰਿਹਾ ਸਾਨੂੰ ਉਮੀਦ ਹੈ ਕਿ ਅੰਕੜਾ ਇਸ ਤੋਂ ਵੀ ਵੱਧ ਜਾਊਗਾ ਆ 150 ਹੈਡਮਾਸਟਰਸ ਨੂੰ ਆਈ ਐਮ ਅੰਮਦਾਬਾਦ ਤੋਂ 250 ਪ੍ਰਿੰਸੀਪल्स ਨੂੰ ਸਿੰਗਾਪੁਰ ਤੋਂ ਤੇ 144 ਟੀਚਰਸ ਨੂੰ ਫਿਨਲੈਂਡ ਤੋਂ ਆ ਟ੍ਰੇਨਿੰਗ ਦਿਲਵਾਈ ਹੈ ਤੇ ਇਹ ਪੂਰਾ ਸਿੱਖਿਆ ਕ੍ਰਾਂਤੀ ਦਾ ਜਿਹੜਾ ਹੁਣੇ ਜ਼ਮੀਨ ਉੱਤੇ ਕੱਲ ਤੋਂ ਸਾਡੇ ਸਾਰੇ ਮਾਨਯੋਗ ਵਿਧਾਇਕ ਸਹਿਬਾਨ ਸਾਰੇ ਹੀ ਮਾਨਯੋਗ ਕੈਬਨ ਮੰਤਰੀ ਸਹਿਬਾਨ ਸਾਡੇ ਸਾਰੇ ਮੇਅਰਸ ਡਿਪਟੀ ਮੇਅਰਸ ਸਾਡੇ ਸਾਰੇ ਸਰਪੰਚ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਿੱਖਿਆ ਨੂੰ ਪਿਆਰ ਕਰਦੇ ਆ ਹਮੇਸ਼ਾ ਸਾਡੇ ਸੀਐਮ ਸਾਹਿਬ ਹਮੇਸ਼ਾ এডੂਕੇਸ਼ਨ ਦੇ ਜਿਹੜਾ ਵੀ ਫੰਕਸ਼ਨ ਜਦੋਂ ਵੀ ਸੱਦਾ ਜਾਂਦਾ ਹੈ ਹਮੇਸ਼ਾ ਆਉਂਦੇ ਨੇ ਕੱਲ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਕੂਲ ਆਫ ਐਮੀਨੈਂਸ ਸ਼ਹੀਦ ਭਗਤ ਸਿੰਘ ਨਗਰ ਨਗਰ ਨਵਾਂ ਸ਼ਹਿਰ ਦਾ ਇਨੋਗ੍ਰੇਸ਼ਨ ਕਰਨਗੇ ਉਹਨਾਂ ਦੇ ਨਾਲ ਪੰਜਾਬ ਦੇ ਪ੍ਰਭਾਰੀ ਤੇ ਸਾਬਕਾ ਦਿੱਲੀ ਦੇ ਸਾਬਕਾ ਡਿਪਟੀ ਚੀਫ ਮਿੰਿਸਟਰ ਉਪ ਮੁੱਖ ਮੰਤਰੀ ਤੇ ਦੇਸ਼ ਦੇ ਮਸ਼ਹੂਰ ਸਿੱਖਿਆ ਮੰਤਰੀ ਜਿਹਨੀਆਂ ਸਿੱਖਿਆ ਦੇ ਨੂੰ ਇੱਕ ਨਵੀਂ ਪਰਿਭਾਸ਼ਾ ਦਿੱਤੀ ਸ਼੍ਰੀ ਮਨੀ ਸੁਧਿਆ ਜੀ ਉਹ ਵੀ ਉਹਨਾਂ ਦੇ ਨਾਲ ਰਹਿਣਗੇ ਸਾਡੇ ਸਾਰੇ ਕੈਬਨਟ ਮੰਤਰੀ ਸਹਿਬਾਨ ਸਾਡੇ ਪ੍ਰੈਜ਼ੀਡੈਂਟ ਸ਼੍ਰੀ ਅਮਨ ਅਰੂੜਾ ਜੀ ਉਹ ਵੀ ਸੁਨਾਮ ਦੇ ਵਿੱਚ ਰਹਿਣਗੇ ਸਾਡੇ ਵਿੱਤ ਮੰਤਰੀ ਸਾਹਿਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਉਹ ਡਿੜਬੇ ਦੇ ਵਿੱਚ ਰਹਿਣਗੇ ਸਕੂਲ ਆਫ ਫੈਮਿਨਿਟੀ ਸ਼ਾਜਲੀ ਦਾ ਇਨੋਗਰੇਸ਼ਨ ਕਰਨਗੇ ਮੈਂ ਖੁਦ ਡੇਰਾ ਬੱਸੀ ਫਿਰ ਮੋਹਾਲੀ ਫਿਰ ਖਰੜ ਤੇ ਫਿਰ ਚਮਕੌਰ ਸਾਹਿਬ ਤੇ ਰੋਪੜ ਤੇ ਅਨੰਦਪੁਰ ਸਾਹਿਬ ਇਹ ਜਿਹੜੇ ਕੱਲ 6 ਸਕੂਲਾਂ ਦਾ ਇਨੋਗ੍ਰੇਸ਼ਨ ਕਰ ਰਹੇ ਹਨ ਕੱਲ ਜਦੋਂ ਇਸ ਮਹਿੰਮ ਦੀ ਸ਼ੁਰੂਆਤ ਹੋ ਰਹੀ ਹੈ 350 ਸਕੂਲਾਂ ਦਾ ਇਨੋਗ੍ਰੇਸ਼ਨ ਜਿਹੜਾ ਹੈ ਵੱਖ-ਵੱਖ ਕੰਮਾਂ ਦਾ ਜਿਸ ਦੇ ਵਿੱਚ ਚਾਰ ਦਿਵਾਰੀਆਂ ਨਿਊ ਕਲਾਸਰੂਮਸ ਲੈਬਸ ਪਲੇਗਰਾਉਂਡਸ ਅ ਲੋਟ ਆਫ ਇਨਫਰਾਸਟ੍ਰਕਚਰ ਜਿਹੜਾ ਹੈ ਬਣਿਆ ਉਸ ਦਾ ਜਿਹੜਾ ਇਨੋਗ੍ਰੇਸ਼ਨ ਹੋਣਗੇ ਨਵੇਂ ਬਲਾਕਸ ਦਾ ਜਿਹੜਾ ਇਨੋਗ੍ਰੇਸ਼ਨ ਹੋਣਗੇ ਤੇ ਇਹ ਪਹਿਲੀ ਵਾਰੀ ਹੈ ਕਿ ਇੰਨਾ ਵੱਡਾ ਫੈਸਟੀਵਲ ਤੇ ਤੁਸੀਂ ਵੀ ਇਸ ਗੱਲ ਦੇ ਹਾਮੀ ਭਰਦੇ ਹੋਵੋਗੇ ਕਿ ਕਦੀ ਵੀ ਸਿੱਖਿਆ ਦੇ ਉੱਤੇ ਇੰਨੀ ਗੱਲ ਨਹੀਂ ਹੋਈ ਅੱਜ ਅਸੀਂ ਸਕੂਲ ਸਿੱਖਿਆ ਭਾਗ ਵੱਲੋਂ ਹਰ ਹਫ਼ਤੇ ਕੋਈ ਨਾ ਕੋਈ ਐਕਟੀਵਿਟੀਆਂ ਹੁੰਦੀਆਂ ਮੀਗਾ ਪੀਟੀਐਮ ਸਿੱਖ ਅਹਿਮ ਹਿੱਸਾ ਬਣ ਕੇ ਪਿਛਲੇ ਵਿਦਿਅਕ ਵਰੇ ਦੇ ਵਿੱਚ 4 ਮੀਗਾ ਪੀਟੀਐਮ ਹੋਈਆਂ ਜਿਦੇ ਵਿੱਚ ਆਲਮੋਸਟ ਐਨ ਐਵਰੇਜ ਹਰ ਮੀਗਾ ਪੀਟੀਐਮ ਦੇ ਵਿੱਚ ਲਗਭਗ 1.19 ਲੱਖ 20 ਲੱਖ ਕਦੀ ਇੱਕ ਪੀਟੀਐਮ 'ਚ 21 ਲੱਖ ਤੱਕ ਵੀ ਆਂਕੜਾ ਗਿਆ ਸੀ ਯਾਨੀ 80 ਲੱਖ ਜਿਹੜਾ ਹੈ ਆਂਕੜਾ ਰਿਹਾ ਪਿਛਲੇ ਪੀਸ ਸਾਲ ਸਾਡੇ ਅਕੈਡੈਮਿਕ ਵਰੇ ਦੇ ਜਿਹੜੇ ਪੀਟੀਐਮਸ ਦਾ ਕੱਲ ਤੋਂ ਜਦੋਂ ਸਾਡੇ ਸਕੂਲ ਖੁੱਲ ਰਹੇ ਨੇ ਉੱਥੇ ਇੱਕ ਹੋਰ ਗੱਲ ਸਾਰੇ ਜਰਨਲਿਸਟ ਵੀ ਇਨਵਾਈਟ ਹੋਣਗੇ ਉਹਨਾਂ ਉਹਨਾਂ ਪਿੰਡਾਂ ਦੇ ਉਸ ਇਲਾਕੇ ਦੇ ਸਰਕਾਰੀ ਸਕੂਲ ਦੇ ਆਸ-ਪਾਸ ਦੇ ਮੋਤੂਰ ਰਿਪ੍ਰেজੈਂਟੇਟਿਵਸ ਉੱਥੇ ਦੇ ਲੋਕਲ ਜਿਹੜੇ ਪੇਰੈਂਟਸ ਹੈ ਉੱਥੇ ਦੇ ਨਿਵਾਸੀ ਉਹ ਵੀ ਇਨਵਾਈਟ ਹੋਣਗੇ ਇੱਕ ਚੀਜ਼ ਹੋਰ ਜਿਹੜੀ ਵੱਡੀ ਚੀਜ਼ ਸਾਡੇ ਸਰਕਾਰੀ ਸਕੂਲਾਂ ਚ ਹੋਈ ਹੈ ਕਿ ਅਕੈਡਮਿਕ ਸੀਜ਼ਨ ਦੀ ਸ਼ੁਰੂਆਤ ਵਰਨਾ ਕੀ ਹੁੰਦਾ ਸੀ ਇਹ ਸਾਰੇ ਜਿਹੜੇ ਇਨੋਗਰੇਜ ਜਾਂ ਫੰਕਸ਼ਨਸ ਜਾਂ ਡਿਮਾਂਡਸ ਬਿਲਕੁਲ ਜਰ ਪੇਪਰ ਇਮਤਿਹਾਨ ਆਉਂਦੇ ਆ ਉਦੋਂ ਹੁੰਦੇ ਸੀ ਐਨ ਜਦੋਂ ਅਕੈਡਮਿਕ ਸੈਸ਼ਨ ਦਾ ਸ਼ੁਰੂਆਤ ਹੈ ਉਦੋਂ ਹੋ ਰਹੀ ਹੈ ਤੇ ਦੂਜੀ ਗੱਲ ਇਹ ਵੀ ਹੈ ਕਿ ਸਾਰੇ ਸਰਕਾਰੀ ਸਕੂਲਾਂ 'ਚ ਕਿਤਾਬਾਂ ਪਹੁੰਚ ਚੁੱਕੀਆਂ ਨੇ ਇਹ ਕਿਤਾਬਾਂ ਸਤੰਬਰ ਨਵੰਬਰ ਤੱਕ ਨਹੀਂ ਆਉਂਦੀਆਂ ਸੀ ਹਰ ਸਰਕਾਰੀ ਸਕੂਲ ਦੇ ਵਿੱਚ ਸਿਲੇਬਸ ਨਵੀਆਂ ਕਿਤਾਬਾਂ ਪਹੁੰਚ ਚੁੱਕੀਆਂ ਨੇ ਤੇ ਮੈਂ ਆਪ ਸਭ ਦਾ ਵੀ ਜਿੱਥੇ ਆਪ ਸਭ ਨੂੰ ਵੀ ਸੱਦਾ ਦਿੰਦਾ ਤੇ ਨਾਲ ਪੂਰੇ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਜਦੋਂ ਵੀ ਇਹ ਉਦਘਾਟਨ ਹੋਵੇ ਜ਼ਰੂਰ ਜਾਇਓ ਉਹ ਤੁਹਾਡਾ ਸਕੂਲ ਹੈ ਅਸੀਂ ਬਹੁਤ ਮਿਹਨਤ ਦੇ ਨਾਲ ਲਗਭਗ ਇਹ ਸਾਰਿਆ ਜਿਹੜਾ 12000 ਸਕੂਲਾਂ ਦੇ ਵਿੱਚ 2000 ਕਰੋੜ ਰੁਪਏ ਤੋਂ ਵੱਧ ਦੇ ਕੰਮ ਹੋਏ ਨੇ ਕੱਲੇ 300 300 ਤੋਂ ਵੱਧ ਕਰੋੜ 300 ਕਰੋੜ ਤੋਂ ਵੱਧ ਦੀਆਂ ਚਾਰ ਦਿਵਾਰੀਆਂ ਬਣੀਆਂ ਨੇ ਜਿਸ ਦਾ ਟੋਟਲੀ ਸਟੇਟ ਫੰਡਡ ਸਕੀਮ ਸੀ ਜਿਹੜੇ ਸਾਡੇ ਅਪਕੀਪ ਆਫ ਸਕੂਲਸ ਹੈ ਜਿਹਦੇ ਵਿੱਚ ਅਸੀਂ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡਸ ਕੈਂਪਸ ਮੈਨੇਜਰ ਸਫਾਈ ਸੇਵਕ ਚੌਂਕੀਦਾਰ ਦਿੱਤੇ ਆ ਉਹਦਾ ਹਰ ਸਾਲ 200 ਕਰੋੜ ਰੁਪਏ ਜਿਹੜਾ ਹੈ ਪੰਜਾਬ ਸਰਕਾਰ ਖਰਚ ਰਹੀ ਹੈ ਇਹ ਟੋਟਲੀ ਸਟੇਟ ਫੰਡਡ ਸਕੀਮ ਹੈ ਤਾਂ ਇਹ ਬਹੁਤ ਇਹਦੇ ਵਿੱਚੋਂ ਕਿਉਂਕਿ ਬਹੁਤ ਸਾਰੇ ਲੋਕ ਕਹਿੰਗੇ ਜੀ ਆ ਸੈਂਡ ਇਹ 95 ਦੱਸ ਰਹੇ ਇੱਕ ਵੀ ਬਾਉਂਡਰੀ ਵਾਲ ਦੇ ਉੱਤੇ ਟੋਟਲੀ ਸਟੇਟ ਹੈਡ ਸਕੀਮ ਹੈ ਸਿਕਿਉਰਿਟੀ ਗਾਰਡਸ ਕੈਂਪਸ ਮੈਨੇਜਰ ਚੌਂਕੀਦਾਰ ਸਫਾਈ ਸੇਵਕ 2022 ਤੋਂ ਪਹਿਲਾਂ ਕਿਸੇ ਸਕੂਲ ਨੂੰ ਸਫਾਈ ਰੱਖਣ ਲਈ ਪੈਸੇ ਨਹੀਂ ਮਿਲਦੇ ਸੀ ਅੱਜ 9000 ਸਕੂਲਾਂ ਨੂੰ ਇਹ ਪੈਸਾ ਮਿਲ ਰਿਹਾ ਇਹ ਸਾਰੇ ਦਾ ਜਿਹੜਾ ਬਜਟ ਹੈ ਹਰ ਸਾਲ 200 ਕਰੋੜ ਰੁਪਏ ਅਪਕੀਬ ਦਾ ਬਜਟ ਹੈ ਤੇ ਇਹ ਇਹ ਦਖਾੰਦਾ ਕਿ ਜਦੋਂ ਆ ਮਾਨ ਸਾਹਿਬ ਦੀ ਜੋ ਤਰਜੀਹ ਸੀ ਜਿਵੇਂ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਵਾਅਦਾ ਸੀ 2022 ਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਿੱਖਿਆ ਤੇ ਸੇਥ ਨੂੰ ਪਹਿਲ ਦਿੱਤੀ ਜਾਊਗੀ ਮੈਂ ਬਤੌਰ ਸਿੱਖਿਆ ਮੰਤਰੀ ਪੰਜਾਬ ਹੁਣ ਤੱਕ ਹਜ਼ਾਰ ਤੋਂ ਵੱਧ ਸਕੂਲਾਂ ਚ ਗਿਆ ਮੈਂ ਜਦੋਂ ਕੱਲ ਇੱਥੇ ਮੋਹਾਲੀ ਰੋਪੜ ਹੋਊਗਾ ਮੈਂ ਆਪ ਨੂੰ ਸੱਦਾ ਦਿੰਦਾ ਕਿ ਮੈਂ ਤੁਹਾਨੂੰ ਜ਼ੀਰੋ ਲਾਈਨ ਦੇ ਸਕੂਲਾਂ ਤੇ ਵੀ ਲੈ ਕੇ ਜਾਊਗਾ ਚੰਡੀਗੜ੍ਹ ਦੇ মিডিਆ ਨੂੰ ਵੀ ਇਨਵਾਈਟ ਦਿੰਦਾ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਉਹ ਸਕੂਲ ਹੋਣਗੇ ਮੈਂ ਉੱਥੇ 2 ਸਾਲ ਪਹਿਲਾਂ ਵੀ ਗਿਆ ਸੀ ਤੇ ਹੁਣ ਤੁਹਾਨੂੰ ਜਾ ਕੇ ਦਿਖਾਵਾਂਗੇ ਤੇ ਤੁਸੀਂ ਆਪ ਤੁਹਾਡੇ ਕੈਮਰੇ ਬੋਲਣ ਕੋਈ ਨਹੀਂ ਤੁਸੀਂ ਜਾ ਕੇ ਆਪਣੇ ਕੈਮਰੇ ਲੈ ਕੇ ਜਾ ਕੇ ਦੇਖੋ ਉਸ ਅੱਜ ਸਾਡੇ ਜਿਹਨੂੰ ਕਹਿੰਦੇ ਸੀ ਪੰਜਾਬ ਦੇ ਵਿੱਚ ਨਸ਼ੇ ਦੀ ਪ੍ਰੋਬਲਮ ਹੈ ਹਰ ਕੋਈ ਬੋਲਦਾ ਪਰ ਉਹਦੀ ਜੜ ਕੀ ਸੀ ਉਹਦੀ ਜੜ ਤੇ ਕਿਸੇ ਨੇ ਕੰਮ ਹੀ ਨਹੀਂ ਕੀਤਾ ਅੱਜ ਤੁਸੀਂ ਜਾ ਕੇ ਜ਼ੀਰੋ ਲਾਈਨ ਦੇ ਸਕੂਲਸ ਦੇਖਿਓ ਸਭ ਤੋਂ ਵੱਧ ਕੰਮ ਬਾਰਡਰ ਏਰੀਆਸਟ ਹੋਇਆ ਹੈ ਸ਼ਾਨਦਾਰ ਸਕੂਲਸ ਬਣੇ ਨੇ ਜਿੱਥੇ ਪਹਿਲਾਂ ਸਿਰਫ ਇੱਕ ਕਮਰਾ ਸਕੂਲ ਦੇਖਣ ਨੂੰ ਸਕੂਲ ਵੀ ਨਹੀਂ ਲੱਗਦਾ ਸੀ ਅੱਜ ਉਹ ਸਕੂਲ ਸੋਸਪਿੰਡ ਦੀ ਸਭ ਤੋਂ ਸ਼ਾਨਦਾਰ ਇਮਾਰਤਾਂ ਨੇ ਕੱਲ ਜਿਸ ਸਕੂਲ ਦਾ ਇਨੋਗਰੇਸ਼ਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ ਮੈਂ ਦਾਅਵੇ ਨਾਲ ਕਹਿ ਸਕਦਾ ਨਵਾਂ ਸ਼ਹਿਰ ਜ਼ਿਲ੍ਹੇ ਦੀ ਸਭ ਤੋਂ ਸੋਹਣੀ ਇਮਾਰਤ ਕੋਈ ਵੀ ਪ੍ਰਾਈਵੇਟ ਸਕੂਲ ਨਵਾਂ ਸ਼ਹਿਰ ਦਾ ਉਸ ਸਰਕਾਰੀ ਸਕੂਲ ਦਾ ਮੈਚ ਨਹੀਂ ਕਰ ਸਕਦਾ ਕੋਈ ਵੀ ਹੋਰ ਵੀ ਇਮਾਰਤ ਉਸ ਸਰਕਾਰੀ ਸਕੂਲ ਦੀ ਮੈਚ ਨਹੀਂ ਕਰ ਸਕਦੀ ਇੰਨਾ ਸ਼ਾਨਦਾਰ ਅਸੀਂ ਉਸ ਸਰਕਾਰੀ ਸਕੂਲ ਆਫ ਰੈਮੀਨੈਂਸ ਬਣਾਇਆ ਮਾਣ ਤੇ ਇੰਚਾਰ ਵਾਰੀ ਖੁਦ ਜਾ ਕੇ ਆਇਆ ਤੇ ਕਿਉਕਿ ਉਹ ਸ਼ਹੀਦ ਆਜ਼ਮ ਸ਼ੇਖ ਭਦਰ ਸਿੰਘ ਦੀ ਧਰਤੀ ਹੈ ਤਾਂ ਅਸੀਂ ਚਾਹਦੇ ਸੀ ਸਕੂਲ ਨੂੰ ਬਹੁਤ ਬਹੁਤ ਦਿਲ ਦੇ ਨਾਲ ਉਸ ਸਕੂਲ ਨੂੰ ਬਣਾਇਆ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੱਲ ਉਸ ਨੂੰ ਜਿਹੜਾ ਲੋਕ ਕਰਪਨ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਕਰਨਗੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਬਾਬਾ ਸਾਹਿਬ ਜਦੋਂ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਸੀ ਉਹਨਾਂ ਦੇ ਵਿੱਚ ਜਿੱਦਾਂ ਹੁਣ ਤੁਸੀਂ ਜੇਈ ਨੀਤੀ ਬੱਚਿਆਂ ਦੀ ਗੱਲ ਕੀਤੀ ਹੈ ਔਰ ਨਾ ਕੰਪੀਟੀਸ਼ਨਜ਼ ਨੂੰ ਲੈ ਕੇ ਵੀ ਤਿਆਰੀਆਂ ਦੀ ਗੱਲ ਕੀਤੀ ਕਿ ਇਹਨਾਂ ਸਿੱਖਿਆ ਕ੍ਰਾਂਤੀ ਵਿੱਚ ਉਸ ਚੀਜ਼ ਦਾ ਵੀ ਖਿਆਲ ਰੱਖਿਆ ਬਿਲਕੁਲ ਬਿਲਕੁਲ ਚਾਹੇ ਉਹ ਕਲੈਟ ਹੋਣ ਚਾਹੇ ਐਨਡੀਏ ਹੋਣ ਆ ਜਾਂ ਹੋਰ ਅਦਰ ਜਿਹਨੇ ਵੀ ਕੰਪੀਟੀਟਿਵ ਐਗਜ਼ਾਮਸ ਸਰ ਸਭ ਦੇ ਵਿੱਚ ਜਿਹੜੇ ਸਾਡੇ इवन ਉਸ ਤੋਂ ਇਲਾਵਾ ਤੁਹਾਨੂੰ ਮੈਂ ਦੱਸਾਂ ਪਹਿਲੀ ਵਾਰੀ ਹੋਇਆ ਕਿ ਅਸੀਂ ਆਪਣੀ 12ਵੀਂ ਕਲਾਸ ਦੇ ਵਿੱਚ ਪੜਦੇ ਹਰ ਇੱਕ ਬੱਚੇ ਨੂੰ ਪੁੱਛਿਆ ਪਿੱਛੇ ਜੀ ਤੁਹਾਨੂੰ ਮੀਡੀਆ ਰਿਲੀਜ਼ ਵੀ ਦਿੱਤਾ ਸੀ ਕਿ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਕੀ ਬੰਨਣਾ ਚਾਹੁੰਦੇ ਹੋ ਅਸੀਂ ਪੰਜਾਬ ਦੇ ਹਰ ਇੱਕ ਬੱਚੇ ਨੂੰ ਪੁੱਛ ਕੇ ਉਹਨਾਂ ਤੋਂ ਗੂਗਲ 135000 ਲਗਭਗ 160000 ਬੱਚਾ ਮੇਰੇ ਕੋਲ ਇਸ ਵਕਤ ਹੈ ਜੋ 12ਵੀਂ ਚ ਅਪੀਅਰ ਹੋ ਰਿਹਾ ਇਸ ਸਾਲ ਜੋ ਅਪੀਅਰ ਹੋਇਆ ਜਿੰਨ ਬੋਰਡ ਦੇ ਇਮਤਿਹਾਨ ਦਿੱਤਾ ਉਹਨਾਂ ਵਿੱਚੋਂ 135000 ਬੱਚਿਆਂ ਨੇ Google ਫਾਰਮ ਦਾ ਜਿਹੜਾ ਵੈਲਿਡ ਅਪਲਾਈ ਰਿਸਪਾਂਸ ਸਾਨੂੰ ਸਾਡੇ ਕੋਲ ਆ ਗਿਆ ਤੇ ਹੁਣ ਅਸੀਂ ਆਪਣੀ ਟੀਮ ਇਸ ਲੈਵਲ ਦਾ ਕੰਮ ਵੀ ਕਦੀ ਨਹੀਂ ਹੋਇਆ ਕਿਉਂਕਿ ਹਾਇਰ ਐਜੂਕੇਸ਼ਨ ਟੈਕਨੀਕਲ ਐਜੂਕੇਸ਼ਨ ਵੀ ਮੇਰੇ ਕੋਲ ਹੈ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ 12ਵੀਂ ਤੋਂ ਬਾਅਦ ਕਿੱਥੇ ਜਾਣਾ ਚਾਹੁੰਦੇ ਹੋ ਨੌਕਰੀ ਕਰਨਾ ਚਾਹੁੰਦੇ ਹੋ ਵਪਾਰ ਕਰਨਾ ਚਾਹੁੰਦੇ ਹੋ ਫਰਦਰ ਸਟੱਡੀਜ਼ ਕਰਨਾ ਚਾਹੁੰਦੇ ਹੋ ਗ੍ਰੈਜੂਏਸ਼ਨ ਕਰਨਾ ਚਾਹੁੰਦੇ ਹੋ ਇਹ ਕਰਨਾ ਚਾਹੁੰਦੇ ਹੋ ਕਿੱਥੋਂ ਕਰਨਾ ਚਾਹੁੰਦੇ ਹੋ ਪੰਜਾਬ ਤੋਂ ਕਿਹੜੇ ਕਾਲਜ ਤੋਂ ਕਰਨਾ ਚਾਹੁੰਦੇ ਹੋ ਪੰਜਾਬ ਤੋਂ ਬਾਹਰ ਕਰਨਾ ਚਾਹੁੰਦੇ ਹੋ ਦੇਸ਼ ਤੋਂ ਬਾਹਰ ਕਰਨਾ ਚਾਹੁੰਦੇ ਹੋ ਤਾਂ ਇੱਕੋ ਕਰਕੇ ਬਹੁਤ ਜਲਦੀ ਉਹਦੇ ਵੀ ਤੁਹਾਡੇ ਨਾਲ ਜਿਹੜੇ ਅੰਕੜੇ ਆ ਸੀ ਸ਼ੇਅਰ ਕਰਾਂਗੇ ਤੇ ਉਸ ਨੂੰ ਦੇਖਦੇ ਹੋਏ ਉਹਨਾਂ ਬੱਚਿਆਂ ਦੇ ਸੁਪਨਿਆਂ ਨੂੰ ਸাকার ਕਰਨ ਲਈ ਜੋ ਵੀ ਅਸੀਂ ਜਿੰਨਾ ਵੀ ਅਸੀਂ ਉਹਨਾਂ ਨੂੰ ਐਡਾ ਨਾ ਮਾਹੌਲ ਦੇ ਸਕੀਏ ਕਿ ਆਪਣੇ ਸੁਪਨੇ ਦੇ ਉਹਨੇ ਹੋਰ ਕਰੀਬ ਜਾ ਸਕਣ ਉਸ ਦੇ ਲਈ ਅਸੀਂ ਮਿਹਨਤ ਕਰ ਰਹ ਮੈਂ ਤਾਂ ਸਰਕਾਰੀ ਸਕੂਲਾਂ ਤੋਂ ਜੋ ਤਿੰਨ ਦਰਵਾਜ਼ਾ ਦਿੱਤਾ ਹੈ ਵੀ ਬਹੁਤ ਜ਼ਰੂਰ ਹੋਊਗਾ